ਪੂਰੇ ਵਰਲਡ ਦੇ ਵਿੱਚ ਕਰੋਨਾ ਸਟਾਰਟ ਹੋਇਆ ਸੀ, ਕੋਵਿਡ ਆਇਆ ਸੀ, ਤਾਂ ਉਸ ਟਾਈਮ ਖੁਦ ਸਰਕਾਰਾਂ ਦੇ ਹੱਥ ਖੜੇ ਸੀਗੇ। ਇਹਨਾਂ ਕੋਲੇ ਇੱਕ ਤਾਂ ਪਹਿਲੀ ਗੱਲ ਮੈਨ ਪਾਵਰ ਨਹੀਂ ਸੀ, ਦੂਸਰਾ ਇਹਨਾਂ ਕੋਲੇ ਸਿਹਤ ਸੇਵਾਵਾਂ ਬਿਲਕੁਲ ਹੀ ਠੱਪ ਸੀਗੀਆਂ।
ਕੁਛ ਕਿਸੇ ਨੂੰ ਕੋਈ ਜੌਬ ਨਹੀਂ ਮਿਲੀ। ਪੂਰੇ ਪੰਜਾਬ 'ਚ ਕਿਸੇ ਨੂੰ ਕੋਈ ਜੌਬ ਨਹੀਂ ਮਿਲੀ। ਅਦਰ ਸਟੇਟ ਨੂੰ ਜੌਬ ਮਿਲ ਚੁੱਕੀ ਹੈ, ਅਦਰ ਸਟੇਟ, ਪੰਜਾਬ ਦੇ ਸਟੇਟ ਨੂੰ ਕਿਸੇ ਵੀ ਕਰੋਨਾ ਵਲੰਟੀਅਰ ਜੌਬ ਨਹੀਂ ਮਿਲੀ ਹੈ।
ਭਰਤੀ ਹੋਈ ਸੀ, ਜਿਹਦੇ ਵਿੱਚ ਕਰੀਬ 1.5 ਲੱਖ ਜੋ ਕੈਂਡੀਡੇਟ ਸੀ ਅਪਲਾਈ ਕੀਤਾ ਸੀ ਔਰ 80 1195 ਬੰਦੇ ਜੋ ਸੀਗੇ ਜਿਨ੍ਹਾਂ ਦਾ ਇੱਕ ਮੈਡੀਕਲ ਹੋਇਆ ਸੀਗਾ, ਵੈਰੀਫਿਕੇਸ਼ਨ ਹੋਈ ਸੀ, ਉਸ ਤੋਂ ਬਾਅਦ ਹੀ ਅਸੀਂ ਹਸਪੀਟਲ ਜੁਆਇਨ ਕੀਤੇ ਸੀਗੇ।
ਸਰ, ਸਾਨੂੰ ਤਕਰੀਬਨ 4 ਤੋਂ 5 ਸਾਲ ਹੋ ਗਏ ਆ ਤੇ ਕਾਂਗਰਸ ਸਰਕਾਰ ਦਾ ਰਾਜ ਸੀਗਾ ਜਦੋਂ ਸਾਨੂੰ ਕੋਵਿਡ ਦੇ ਵਿੱਚ ਇਹਨਾਂ ਨੇ ਹਾਇਰ ਕੀਤਾ ਸੀਗਾ। ਅਸੀਂ 2020 ਔਰ 21 ਦੇ ਵਿੱਚ ਡਿਊਟੀਆਂ ਕੀਤੀਆਂ ਨੇ। ਜਦੋਂ ਥੋੜਾ ਜਿਹਾ ਕੋਵਿਡ ਘਟ ਗਿਆ ਤਾਂ ਇਹਨਾਂ ਨੇ ਸਾਨੂੰ ਕਹਿਤਾ ਵੀ ਸਟਾਫ ਨੂੰ ਫਾਰਗ ਕਰ ਦਿਓ।
ਸਿਹਤ ਮੰਤਰੀ ਵੀ ਕਹਿੰਦੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਪੰਜਾਬ ਦਾ ਮਿਸ਼ਨ ਫਤਿਹ ਕਰਵਾਇਆ, ਤੇ ਜਿਨ੍ਹਾਂ ਨੇ ਮਿਸ਼ਨ ਫਤਿਹ ਕਰਵਾਇਆ ਉਹ ਤਾਂ ਸੜਕਾਂ ਤੇ ਰੁਲ ਰਹੇ ਨੇਗੇ।
ਤੇ ਹੁਣ ਸਾਨੂੰ 4 ਸਾਲ ਹੋ ਗਏ ਨੇ ਧਰਨੇ ਲਗਾਉਂਦਿਆਂ ਨੂੰ, ਬਟ ਹਰੇਕ ਵਾਰੀ ਸਾਨੂੰ ਮੀਟਿੰਗ ਦੇ ਦਿੰਦੇ ਆ, ਬਟ ਉਹਦਾ ਕੋਈ ਸਿੱਟਾ ਨਹੀਂ ਨਿਕਲਦਾ ਪਿਆ।
ਤਾਂ ਐਕਚੁਅਲ ਜੋ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਭਰਤੀ ਹੋਏ ਸੀ ਉਹ ਤਾਂ ਇਹ ਨੇਗੇ। ਬਾਕੀ ਪੰਜਾਬ ਸਰਕਾਰ ਇਹ ਨਹੀਂ ਪਤਾ ਕਿ ਕਿੰਨਾਂ ਨੂੰ ਨੌਕਰੀ ਤੇ ਬਹਾਲ ਕਰ ਚੁੱਕੀ ਹੈ ਜਾਂ ਕਿੰਨਾਂ ਨੂੰ ਨੌਕਰੀਆਂ ਦੇ ਚੁੱਕੀ ਹੈ, ਉਹਦੇ ਬਾਰੇ ਸਾਨੂੰ ਵੀ ਨਹੀਂ ਪਤਾ। ਔਰ ਇਹ ਸਵਾਲ ਸਾਡਾ ਹੈਗਾ ਵੀ ਉਹਨਾਂ ਨੂੰ ਕਿ ਤੁਸੀਂ ਕਿੰਨਾਂ ਨੂੰ ਜੁਆਇਨ ਕਰਾ ਚੁੱਕੇ ਹੋਗੇ।
ਹੁਣ ਦੇਖੋ, ਇਹਨਾਂ ਦਾ ਵੀ 1.5 ਤੋਂ 2 ਸਾਲ ਨੀਅਰ ਅਬਾਊਟ ਰਹਿ ਗਏ ਆ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਮੇਰੇ ਹਿਸਾਬ ਨਾਲ ਪੰਜਾਬ ਦੀ ਜਿਹੜੀ ਇਹ ਆਮ ਆਦਮੀ ਸਰਕਾਰ ਆ, ਦੁਬਾਰਾ ਨਹੀਂ ਆਏਗੀ।
ਮੈਂ ਪਤਾ ਨਹੀਂ ਕਿੰਨੇ ਕੁ ਵਾਰੀ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਚੁੱਕਾ ਕਿ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾ ਦਿਓ। ਉਹਨਾਂ ਦਾ ਜਵਾਬ ਆਉਂਦਾ ਜੀ ਮੁੱਖ ਮੰਤਰੀ ਤਾਂ ਸਾਨੂੰ ਹੀ ਨਹੀਂ ਮਿਲ ਰਹੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana Sanjeev Arora ਦਫ਼ਤਰ ਦੇ ਬਾਹਰ, Sanjeev Arora ਜੀ ਦੇ, ਜਿੱਥੇ ਦੇਖ ਸਕਦੇ ਹੋ ਕਿ ਕਰੋਨਾ ਵਲੰਟੀਅਰ, ਦੱਸ ਦਈਏ ਕਿ ਕਰੋਨਾ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਕਰੋਨਾ ਯੋਧਿਆਂ ਵੱਲੋਂ ਜਿਹੜਾ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਕਰੋਨਾ ਵਲੰਟੀਅਰ ਦੇਖ ਸਕਦੇ ਹੋ ਇੱਕ ਪਾਸੇ ਉਹਨਾਂ ਵੱਲੋਂ ਰੱਖਿਆ ਗਿਆ ਕਿ ਜਿੰਦਾਬਾਦ। ਕਰੋਨਾ ਵਰਗੀ ਜਿਹੜੀ ਬਿਮਾਰੀ ਸੀਗੀ ਉਸ ਦੇ ਵਿੱਚ ਕੰਮ ਕਰ ਰਹੇ ਜਿਹੜੇ ਵਲੰਟੀਅਰ ਸੀਗੇ ਉਹਨਾਂ ਵੱਲੋਂ ਅੱਜ ਇਹ ਜਿਹੜਾ ਰੋਸ ਜਤਾਇਆ ਜਾ ਰਿਹਾ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦੇ ਵਿੱਚ ਆਪਣੇ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ, ਜੇ ਪੋਸਟਰ ਦੇ ਉੱਤੇ ਭਗਵੰਤ ਮਾਨ ਸਾਹਿਬ ਖੁਦ ਵੀ ਬੈਠੇ ਹੋਏ ਨੇ ਤੇ ਨਾਲ ਸਿਹਤ ਮੰਤਰੀ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ। ਸੋ ਵਲੰਟੀਅਰ ਜਿਹੜੇ ਨੇ ਉਹਨਾਂ ਵੱਲੋਂ ਅੱਜ ਰੋਸ ਜਿਹੜਾ ਜਤਾਇਆ ਜਾ ਰਿਹਾ। ਸੋ ਕਾਰਨ ਕੀ ਹੈਗਾ ਕਿ ਵਾਅਦੇ ਕੀਤੇ ਗਏ ਸੀਗੇ ਉਸ ਟਾਈਮ, ਉਸ ਸਮੇਂ ਦੇ ਵਿੱਚ? ਸੋ ਸਾਰੀ ਜਾਣਕਾਰੀ ਲੈਣੇ ਕਿਉਂਕਿ ਅੱਜ ਉਹ ਪਹੁੰਚੇ ਨੇ Sanjeev Arora ਦੇ ਦਫ਼ਤਰ ਦੇ ਬਾਹਰ, ਗੱਲਬਾਤ ਕਰਦੇ। ਨਾਰੇ ਲਗਾ ਰਹੇ ਹੋ, ਪੋਸਟਰ ਹੱਥਾਂ ਦੇ ਵਿੱਚ ਫੜੇ, ਕਾਹਦੇ ਪੋਸਟਰ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਅਸੀਂ ਮੀਡੀਆ ਦੇ ਥਰੂ ਆਮ ਜਨਤਾ ਨੂੰ, ਪੰਜਾਬ ਦੇ ਜੋ ਜਿੰਨੇ ਵੀ ਲੋਕ ਨੇ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਐਕਚੁਅਲ ਜੋ NHM ਦੇ ਥਰੂ ਜੋ ਪੰਜਾਬ ਦੇ ਵਿੱਚ ਭਰਤੀ ਹੋਏ ਸੀ, ਕੋਵਿਡ-19 ਜਦੋਂ ਸਟਾਰਟਿੰਗ ਹੋਈ ਸੀ 2020 ਦੇ ਵਿੱਚ, ਤਾਂ ਐਕਚੁਅਲ ਜੋ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਭਰਤੀ ਹੋਏ ਸੀ ਉਹ ਤਾਂ ਇਹ ਨੇਗੇ। ਬਾਕੀ ਪੰਜਾਬ ਸਰਕਾਰ ਇਹ ਨਹੀਂ ਪਤਾ ਕਿ ਕਿੰਨਾਂ ਨੂੰ ਨੌਕਰੀ ਤੇ ਬਹਾਲ ਕਰ ਚੁੱਕੀ ਹੈ ਜਾਂ ਕਿੰਨਾਂ ਨੂੰ ਨੌਕਰੀਆਂ ਦੇ ਚੁੱਕੀ ਹੈ, ਉਹਦੇ ਬਾਰੇ ਸਾਨੂੰ ਵੀ ਨਹੀਂ ਪਤਾ। ਔਰ ਇਹ ਸਵਾਲ ਸਾਡਾ ਹੈਗਾ ਵੀ ਉਹਨਾਂ ਨੂੰ ਕਿ ਤੁਸੀਂ ਕਿੰਨਾਂ ਨੂੰ ਜੁਆਇਨ ਕਰਾ ਚੁੱਕੇ ਹੋਗੇ। ਔਰ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਜੋ ਅੱਜ ਇਕੱਠੇ ਹੋਣ ਦਾ ਕਾਰਨ ਇਹ ਸੀ ਕਿ ਪਿਛਲੇ 2020 ਤੋਂ ਜਦੋਂ ਪੰਜਾਬ ਦੇ ਵਿੱਚ ਕਿ ਪੂਰੇ ਵਰਲਡ ਦੇ ਵਿੱਚ ਕਰੋਨਾ ਸਟਾਰਟ ਹੋਇਆ ਸੀ, ਕੋਵਿਡ ਆਇਆ ਸੀ, ਤਾਂ ਉਸ ਟਾਈਮ ਖੁਦ ਸਰਕਾਰਾਂ ਦੇ ਹੱਥ ਖੜੇ ਸੀਗੇ। ਇਹਨਾਂ ਕੋਲੇ ਇੱਕ ਤਾਂ ਪਹਿਲੀ ਗੱਲ ਮੈਨ ਪਾਵਰ ਨਹੀਂ ਸੀ, ਦੂਸਰਾ ਇਹਨਾਂ ਕੋਲੇ ਸਿਹਤ ਸੇਵਾਵਾਂ ਬਿਲਕੁਲ ਹੀ ਠੱਪ ਸੀਗੀਆਂ। ਚਾਹੇ ਅੱਜ ਸਰਕਾਰ ਜੋ ਵੀ ਵਾਅਦੇ ਜਾਂ ਦਾਅਵੇ ਕਰ ਰਹੀ ਹੈ ਕਿ ਸਾਡੇ ਕੋਲੇ ਡਾਕਟਰਸ ਅਵੇਲੇਬਲ ਨੇ ਜਾਂ ਫਿਰ ਸਟਾਫ ਨਰਸਾਂ, ਫਾਰਮਾਸਿਸਟ, ਪਰ ਇਹ ਬਿਲਕੁਲ ਹੀ ਝੂਠ ਹੈ। ਇਹ ਕਿਤੇ ਵੀ ਅੱਜ ਤੱਕ ਪੂਰੀ ਨਹੀਂ ਹੈ। ਤੁਸੀਂ ਪੰਜਾਬ ਦਾ ਸਰਵੇ ਕਰਕੇ ਦੇਖੋ, ਕਿਸੇ ਵੀ ਹਸਪੀਟਲ ਦੇ ਵਿੱਚ ਵੈਕੈਂਸੀਆਂ ਪੂਰੀਆਂ ਨਹੀਂ ਹੈਗੀਆਂ। ਜਦੋਂ ਹੀ ਪੰਜਾਬ ਸਰਕਾਰ ਨੇ ਸਾਨੂੰ ਰੱਖਿਆ ਸੀ ਤਾਂ ਸਾਡਾ ਇੱਕ ਪ੍ਰੋਪਰ ਕ੍ਰਾਈਟੇਰੀਆ ਸੀ, ਜਿਹਦੇ ਵਿੱਚ ਪ੍ਰੋਪਰ ਉਹਨਾਂ ਨੇ ਇੱਕ ਨਿਊਜ਼ਪੇਪਰ ਦੇ ਵਿੱਚ ਇੱਕ ਐਡ ਦਿੱਤੀ ਸੀਗੀ, ਉਸ ਦੇ ਥਰੂ ਅਸੀਂ ਭਰਤੀ ਹੋਏ ਤੇ ਜਿਹਦੇ ਵਿੱਚ ਕਰੀਬ 1.5 ਲੱਖ ਜੋ ਕੈਂਡੀਡੇਟ ਸੀ ਅਪਲਾਈ ਕੀਤਾ ਸੀ ਔਰ 80 1195 ਬੰਦੇ ਜੋ ਸੀਗੇ ਜਿਨ੍ਹਾਂ ਦਾ ਇੱਕ ਮੈਡੀਕਲ ਹੋਇਆ ਸੀਗਾ, ਵੈਰੀਫਿਕੇਸ਼ਨ ਹੋਈ ਸੀ, ਉਸ ਤੋਂ ਬਾਅਦ ਹੀ ਅਸੀਂ ਹਸਪੀਟਲ ਜੁਆਇਨ ਕੀਤੇ ਸੀਗੇ।
ਜਿਹੜੇ ਇਹ ਕਰੋਨਾ ਵਾਰੀਅਰ ਸੀਗੇ, ਇਹ ਉਸ ਟਾਈਮ ਕੀ ਜਿਹੜੇ ਵਲੰਟੀਅਰ ਸੀਗੇ, ਇਹ ਕਿਹੜੀ ਕਿਹੜੀ ਡਿਊਟੀ ਜਿਹੜੀ ਨਿਭਾ ਰਹੇ ਸੀਗੇ ਵਲੰਟੀਅਰ?
ਦੇਖੋ, ਸਭ ਦੇ ਨਾਲ ਸਭ ਤੋਂ ਪਹਿਲਾਂ ਤਾਂ ਏ ਕੈਟਾਗਰੀ ਸੀ ਜਿਹਦੇ ਵਿੱਚ ਐਮਓ, ਏਐਮਓ, ਆਰਐਮਓ ਜਿਹੜੇ ਮੈਡੀਕਲ ਅਫਸਰ ਦੀ। ਸੈਕੰਡ ਸੀ ਸਾਡੇ ਕੋਲ ਸਟਾਫ ਨਰਸ, ਉਸ ਤੋਂ ਬਾਅਦ ਫਾਰਮਾਸਿਸਟ, ਫਿਰ ਲੈਬ ਟੈਕਨੀਸ਼ੀਅਨ ਔਰ ਉਸ ਤੋਂ ਬਾਅਦ ਸੀ ਸਾਡੇ ਕੋਲ ਵਾਰਡ ਅਟੈਂਡੈਂਟ। ਔਰ ਬਹੁਤੇ ਜਗ੍ਹਾ ਦੇ ਵਿੱਚ ਤਾਂ ਸਵੀਪਰ ਵੀ ਰੱਖੇ ਗਏ ਨੇਗੇ, ਪਰ ਬਹੁਤ ਘੱਟ ਜਗ੍ਹਾ ਤੇ ਰੱਖੇ ਗਏ ਨੇਗੇ। ਇਹਨਾਂ ਸਾਰੀ ਕੈਟਾਗਰੀਆਂ ਤੋਂ ਕੰਮ ਲੈ ਕੇ ਪੰਜਾਬ ਸਰਕਾਰ ਨੇ, ਉਸ ਟਾਈਮ ਕਾਂਗਰਸ ਦੀ ਸਰਕਾਰ ਸੀਗੀ, ਜਿਹੜਾ ਕਿ ਪੰਜਾਬ ਸਰਕਾਰ ਅੱਜ ਬੜੇ ਹੀ ਸ਼ਾਨ ਦੇ ਨਾਲ ਕਹਿੰਦੀ ਆ, ਸਿਹਤ ਮੰਤਰੀ ਵੀ ਕਹਿੰਦੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਪੰਜਾਬ ਦਾ ਮਿਸ਼ਨ ਫਤਿਹ ਕਰਵਾਇਆ, ਤਾਂ ਜਿਨ੍ਹਾਂ ਨੇ ਮਿਸ਼ਨ ਫਤਿਹ ਕਰਵਾਇਆ ਉਹ ਤਾਂ ਸੜਕਾਂ ਤੇ ਰੁਲ ਰਹੇ ਨੇਗੇ ਔਰ ਇਹ ਵਾਅਦੇ ਵੀ ਕਰ ਰਹੇ ਨੇ। ਇਹਨਾਂ ਦੀ ਜਦੋਂ ਸਰਕਾਰ ਆਈ ਸੀਗੀ ਤਾਂ ਸਾਡਾ ਕਾਂਗਰਸ ਦੇ ਟਾਈਮ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੰਪੇਨੀਅਨ ਤੇ ਸੀਗੇ, ਉਸ ਟਾਈਮ ਕਾਂਗਰਸ ਦੀ ਸਰਕਾਰ ਸੀਗੀ, Doctor Rajkumar Verka medical research minister ਸੀਗੇ, ਤਾਂ ਉਹ ਪਟਿਆਲਾ ਦੇ ਵਿੱਚ ਆਏ ਸੀ ਜਦੋਂ ਸਾਡਾ ਮਰਨ ਵਰਤ ਚੱਲ ਰਿਹਾ ਤੇ ਉਸ ਟਾਈਮ ਮੁੱਖ ਮੰਤਰੀ ਪੰਜਾਬ ਸਰਕਾਰ ਦੇ ਜੋ ਪ੍ਰੈਜ਼ੈਂਟਡ ਨੇਗੇ ਭਗਵੰਤ ਮਾਨ, ਉਹਨਾਂ ਨੇ ਖੁਦ ਮਰਨ ਵਰਤ ਖੁਲਵਾਇਆ ਸੀ ਔਰ ਇਹ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਏਗੀ ਤਾਂ ਪਹਿਲ ਦੇ ਆਧਾਰ ਤੇ ਮੈਂ ਕੋਵਿਡ ਵਾਲਿਆਂ ਨਾਲ ਹਮਦਰਦੀ ਦੇ ਤੌਰ ਤੇ ਮੈਂ ਇਹਨਾਂ ਨੂੰ ਰੋਜ਼ਗਾਰ ਦਊਂਗਾ, ਇਹਨਾਂ ਨੂੰ ਬਹਾਲ ਕਰੂੰਗਾ, ਇਹਨਾਂ ਨੂੰ ਬਣਦਾ ਹੱਕ ਦਊਂ, ਇਹਨਾਂ ਦਾ ਸਨਮਾਨ ਦਊਂਗਾ ਮੈਂ। ਪਰ ਉਹ ਗੱਲਾਂ ਸਿਰਫ ਕਰਨ 'ਚ ਹੀ ਸੰਗਿਆ ਸੀਗਾ, ਪਰ ਉਹ ਗੱਲਾਂ ਹੋਈਆਂ ਨਹੀਂ ਹੈਗੀਆਂ ਅੱਜ ਤੱਕ। ਉਸ ਤੋਂ ਬਾਅਦ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ, ਡਾਕਟਰ ਬਲਵੀਰ ਸੈਣੀ, ਜੋ ਤੁਸੀਂ ਦੇਖ ਸਕਦੇ ਹੋ ਇਸ ਫੋਟੋ 'ਚ ਵੀ ਬੈਠੇ ਨੇ ਨਾਲ, ਜਦੋਂ ਇਹਨਾਂ ਨੂੰ ਇਲੈਕਸ਼ਨ ਦੇ ਟਾਈਮ ਵੋਟਾਂ ਦੀ ਜ਼ਰੂਰਤ ਸੀ, ਕੰਪੇਨੀਅਨ ਸੀ, ਦੁਖਨਿਵਾਰਨ ਸਾਹਿਬ ਦੇ ਬਾਹਰ ਸਾਡਾ ਧਰਨਾ ਲੱਗਿਆ ਹੋਇਆ ਸੀਗਾ, ਉਸ ਟਾਈਮ ਸਾਡੇ ਕੋਲੇ ਆ ਕੇ ਬੈਠਦੇ ਸੀ ਕਿ ਸਾਡੀ ਸਰਕਾਰ ਤੁਹਾਨੂੰ ਪਹਿਲ ਦੇ ਆਧਾਰ ਤੇ ਬਹਾਲ ਕਰੇਗੀ ਆ ਕੇ, ਔਰ ਇਹਨਾਂ ਦੇ ਹੱਥ 'ਚ ਇੱਕ ਤਖਤੀ ਵੀ ਹੈ ਜਿਹਦੇ ਉੱਤੇ ਕਰੋਨਾ ਵਲੰਟੀਅਰ ਬਹਾਲ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ।
ਬਿਲਕੁਲ, ਅੱਜ ਤੁਸੀਂ ਕਿੰਨੇ ਕੁ ਜਣੇ ਇਕੱਠੇ ਹੋ ਕੇ ਆਏ ਹੋ? ਇਹ ਸਾਰੇ ਲੁਧਿਆਣੇ ਦੇ ਵਸਨੀਕ ਨੇ, ਲੁਧਿਆਣੇ ਦੇ ਵਿੱਚ ਰਹਿਣ ਵਾਲੇ ਨੇ, ਇੱਥੇ ਵਲੰਟੀਅਰ ਤੌਰ ਤੇ ਉਹਨਾਂ ਨੇ ਕੰਮ ਕੀਤਾ ਜਾਂ ਬਾਹਰ ਪੂਰੇ ਪੰਜਾਬ ਭਰ ਦੇ ਵਿੱਚੋਂ ਆਏ?
ਸਾਡਾ ਜੋ ਇਸ ਟਾਈਮ ਇਕੱਠ ਹੈ ਉਹ ਪੂਰੇ ਪੰਜਾਬ ਦਾ ਹੈਗਾ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੀ ਸਿਹਤ ਸੇਵਾਵਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਸੀ। ਇਸ ਟਾਈਮ ਸਾਡੇ ਕੋਲੇ ਪੂਰੇ ਪੰਜਾਬ ਦੇ ਹੀ ਸਾਥੀ ਨੇ, Ludhiana ਦੇ ਵੀ ਨੇਗੇ ਜਾਂ ਜਿੰਨੇ ਵੀ ਅਦਰ ਸਟੇਟ ਨੇ ਪੰਜਾਬ ਦੇ, ਸਾਰੇ ਹੀ ਸਟੇਟਸ ਦੇ ਸਾਡੇ ਕੋਲ ਵਲੰਟੀਅਰ ਮੌਜੂਦ ਨੇਗੇ।
ਤੁਸੀਂ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਸਰ।
ਲੁਧਿਆਣੇ ਤੋਂ ਆਏ ਕਿੰਨੇ ਦਿਨ ਕੰਮ ਕੀਤਾ ਤੁਸੀਂ ਕਰੋਨਾ ਦੇ ਟਾਈਮ ਦੇ ਵਿੱਚ?
ਜੀ। ਅਸੀਂ ਤਾਂ ਵੈਸੇ ਕੰਟੀਨਿਊ ਹੀ ਕੀਤਾ ਵਾ, ਹੋ ਗਏ ਸਾਨੂੰ ਪਰ ਈਅਰ ਜਿੰਨੇ ਵੀ ਮੰਥ, 6 ਮੰਥ, 7 ਮੰਥ ਜਿੰਨੇ ਵਰਕ ਇਹਨਾਂ ਨੇ ਕਰਾਇਆ, ਅਸੀਂ ਕੰਟੀਨਿਊ ਕੀਤਾ ਵਰਕ, ਪ੍ਰੋਪਰ ਇਮਾਨਦਾਰੀ ਨਾਲ ਕੀਤਾ ਹੈ। ਹਰ ਪੁਲਿਸ ਮੁਲਾਜ਼ਮ ਦੀ ਵੀ ਹੈਲਪ ਕੀਤੀ ਹੈ ਜਿਨ੍ਹਾਂ ਨੇ ਜਿਹੜੇ ਉਸ ਟਾਈਮ ਮਰੀਜ਼ ਦੇ ਤੌਰ ਤੇ ਸਾਡੇ ਕੋਲ ਭਰਤੀ ਹੋਏ ਸੀਗੇ। ਉਹਨਾਂ ਨੇ ਐਕਚੁਅਲ ਉਹਨਾਂ ਨੇ ਜੋ ਡਾਈਟ ਅੰਦਰ ਪ੍ਰੋਵਾਈਡ ਹੁੰਦੀ ਸੀ, ਉਹ ਡਾਈਟ ਉਹਨਾਂ ਨੂੰ ਪਸੰਦ ਨਹੀਂ ਸੀ। ਜੋ ਅਸੀਂ ਬਾਹਰ ਜੋ ਸਾਨੂੰ ਉਹ ਕਹਿੰਦੇ ਸੀ ਕਿ ਸਰ ਸਾਨੂੰ ਪਲੀਜ਼ ਰਿਕੁਐਸਟ ਹੈ ਕਿ ਸਾਡੀ ਡਾਈਟ ਨਾ ਬਾਹਰੋਂ ਮੰਗਾ ਦਿਓ, ਤੇ ਅਸੀਂ ਆਪ ਆਪਣੇ ਕਿੱਟਾਂ ਪਾ ਕੇ ਜਦੋਂ ਕਿੱਟਾਂ ਪਾ ਕੇ ਕਿੱਟਾਂ ਉਤਾਰ ਕੇ ਵੀ ਬਾਹਰ ਜਾ ਕੇ ਪਹਿਲਾਂ ਉਹਨਾਂ ਦੀ ਡਾਈਟ ਮੰਗਾਉਂਦੇ ਸੀ, ਫਿਰ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਸੀ ਪੁਲਿਸ ਮੁਲਾਜ਼ਮਾਂ ਨੂੰ। ਉਸ ਤੋਂ ਬਾਅਦ ਜਦੋਂ ਹੁਣ ਥੋੜ੍ਹੇ ਚਿਰ ਪਹਿਲਾਂ ਨਾ ਸੀਐਮ ਸਾਹਿਬ ਦਾ ਬਿਆਨ ਵੀ ਆਇਆ ਸੀਗਾ ਕਿ ਜਿਹੜੇ ਕਰੋਨਾ ਯੋਧੇ ਹੈ, ਜਿਹੜੇ ਕਰੋਨਾ ਵਲੰਟੀਅਰ ਵਿਚਾਰੇ ਜਿਹਨੇ ਡਿਊਟੀ ਕਰ ਚੁੱਕੇ ਨੇ, ਜਿਹੜੀ ਪਿਛਲੀ ਸਰਕਾਰ ਸੀਗੀ ਜਿਨ੍ਹਾਂ ਨੇ ਇਹਨਾਂ ਨੂੰ ਉਹੀ ਬਾਹਰ ਕੱਢ ਤੇ, ਕੋਈ ਇੰਟੀਮੇਸ਼ਨ ਨਹੀਂ, ਕੁਛ ਨਹੀਂ, ਸਿੱਧਾ ਹੀ ਬਾਹਰ ਕੱਢ ਤੇ।
ਕਰੋਨਾ ਯੋਧਿਆਂ ਦਾ ਨਾਮ ਕਿਹਦੇ ਵੱਲੋਂ ਦਿੱਤਾ ਗਿਆ ਸੀ?
ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ।
ਤੇ ਅੱਜ ਉਹ ਯੋਧੇ ਜਿਹੜੇ ਨੇ ਸੜਕਾਂ ਦੇ ਉੱਤੇ ਫਿਰ ਰਹੇ ਨੇ, ਆਪਣੀ ਵਾਸਤੇ ਮੰਗ ਕਰ ਰਹੇ ਨੇ। ਉਦੋਂ ਉਹ ਖੁਦ ਦੂਜਿਆਂ ਵਾਸਤੇ ਕੰਮ ਕਰ ਰਹੇ ਸੀਗੇ, ਸੇਵਾ ਕਰ ਰਹੇ ਸੀਗੇ, ਨਿਭਾ ਰਹੇ ਸੀਗੇ। ਅੱਜ ਆਪਣੀ ਮੰਗ ਕਰ ਰਹੇ ਨੇ, ਆਪਣੇ ਇਨਸਾਫ ਦੀ ਮੰਗ ਕਰ ਰਹੇ ਨੇ। ਇਹ ਪੋਸਟਰ ਵੱਡੇ ਵੱਡੇ ਫੜੇ ਹੋਏ ਹੋ ਤੇ ਅੱਜ ਕਿੱਥੇ ਪਹੁੰਚੇ ਹੋ?
ਸਰ, ਐਕਚੁਅਲੀ ਗੱਲ ਹੈ ਕਿ ਵੈਸੇ ਤਾਂ ਅਸੀਂ ਜਿੱਥੇ ਸੀਗੇ ਉੱਥੇ ਹੀ ਆ, ਜੇ ਅੱਗੇ ਕੁਝ ਨਹੀਂ ਹੋਏ। ਫਿਲਹਾਲ ਸਾਡੀ ਫਾਈਲਾਂ ਤਾਂ ਉੱਥੇ ਪਹੁੰਚੀਆਂ ਹੋਈਆਂ, ਲੇਕਿਨ ਬਟ ਇਹ ਨਹੀਂ ਪਤਾ ਲੱਗਿਆ। ਉਹ ਕਹਿੰਦੇ ਆ ਕਿ ਅਸੀਂ ਕਰੋਨਾ ਯੋਧਿਆਂ ਨੂੰ ਦੇ ਚੁੱਕੇ ਹਾਂ ਜੌਬ, ਲੇਕਿਨ ਬਟ ਕਰੋਨਾ ਯੋਧਿਆਂ ਤੇ ਇੱਥੇ ਹੀ ਉੱਥੇ ਹੀ ਹੈ, ਕੁਝ ਕਿਸੇ ਨੂੰ ਕੋਈ ਜੌਬ ਨਹੀਂ ਮਿਲੀ। ਪੂਰੇ ਪੰਜਾਬ 'ਚ ਕਿਸੇ ਨੂੰ ਕੋਈ ਜੌਬ ਨਹੀਂ ਮਿਲੀ। ਅਦਰ ਸਟੇਟ ਨੂੰ ਜੌਬ ਮਿਲ ਚੁੱਕੀ ਹੈ, ਅਦਰ ਸਟੇਟ, ਪੰਜਾਬ ਦੇ ਸਟੇਟ ਨੂੰ ਕਿਸੇ ਵੀ ਕਰੋਨਾ ਵਲੰਟੀਅਰ ਜੌਬ ਨਹੀਂ ਮਿਲੀ ਹੈ। ਅਦਰ ਸਟੇਟ ਤੇ ਡਿਊਟੀ ਤੇ ਵੀ ਚੜ੍ਹ ਚੁੱਕੇ ਆ ਕਰੋਨਾ ਵਲੰਟੀਅਰ। ਸੈਂਟਰ ਦੀ ਗਵਰਨਮੈਂਟ ਸਰਕਾਰ ਹੈ ਸਾਡੀ, ਜਿਹੜੇ ਸਾਨੂੰ ਭਰਤੀ ਕੀਤੇ ਗਏ, ਤੇ ਇਹਨਾਂ ਨੂੰ ਚਾਹੀਦਾ, ਪੰਜਾਬ ਸਰਕਾਰ ਨੇ ਸਾਡੇ ਜਿਹੜਾ ਜਿਸ ਹਿਸਾਬ ਨਾਲ ਰੱਖਿਆ ਇੱਥੇ, ਤੇ ਇਹਨਾਂ ਨੂੰ ਚਾਹੀਦਾ ਕਿ ਸਾਨੂੰ ਅੱਗੇ ਵਧਾਉਣ ਤੇ ਸਾਨੂੰ ਜੁਆਇਨਿੰਗ ਲੈਟਰ ਦੇਣ ਤੇ ਅਸੀਂ ਆਪਣੇ ਵਰਕ ਤੇ ਰੈਡੀ ਹੋਈਏ।
ਅਸੀਂ ਦੇਖੋ ਇਹ ਵੀ ਗੱਲ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਜਦੋਂ ਦੀ ਆਮ ਆਦਮੀ ਦੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਸਾਡੀ ਮੇਰੀ 57 ਮੀਟਿੰਗਾਂ ਹੋ ਚੁੱਕੀਆਂ ਨੇ ਹੈਲਥ ਮਿਨਿਸਟਰ ਨਾਲ, ਜਿਹੜੀਆਂ ਹਾਲ ਤੱਕ ਬੇਸਿੱਟਾ ਹੀ ਨਿਕੜੀਆਂ ਨੇ। ਇਸ ਤੋਂ
ਤੁਸੀਂ ਵੀ ਇੱਕ ਐਜ਼ ਅ ਵਲੰਟੀਅਰ ਹੋ ਕਿ ਇਹਨਾਂ ਦੇ ਹੈੱਡ ਹੋ, ਕੌਣ?
ਐਜ਼ ਏ ਵਲੰਟੀਅਰ ਔਰ state committee speaker and Punjab deal ਕਰਨਾ ਅਸੀਂ। ਤਾਂ ਜਦੋਂ ਵੀ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਤੇ ਸਾਡੀ ਸਭ ਤੋਂ ਪਹਿਲੀ ਮੀਟਿੰਗ ਹੋਈ ਸੀਗੀ ਡਾਕਟਰ ਬਲਵੀਰ ਸਿੰਘ ਸੈਣੀ ਨਾਲ। ਉਸ ਤੋਂ ਪਹਿਲਾਂ ਸੀ ਜਿਹੜੇ ਇਹਨਾਂ ਦੇ ਸਾਬਕਾ ਸਿਹਤ ਮੰਤਰੀ ਸੀਗੇ ਵਿਜੇ ਸਿੰਗਲਾ ਜੀ, ਜੋ ਮਾਨਸਾ ਤੋਂ ਸੀ, ਤਾਂ ਉਹਨਾਂ ਨੇ ਸਾਡੇ ਜੋ ਡਾਕੂਮੈਂਟੇਸ਼ਨ ਸੀ ਉਹਦੇ ਲਈ ਸਾਡੀ ਮੀਟਿੰਗ ਹੋਈ ਸੀ ਪ੍ਰਿੰਸੀਪਲ ਹੈਲਥ ਸੈਕਟਰੀ ਨਾਲ। ਉਸ ਤੋਂ ਬਾਅਦ ਕੈਬਨਿਟ ਮੀਟਿੰਗ ਸੀ ਜੋ ਇਹਨਾਂ ਦੀ ਸਬ ਕਮੇਟੀ ਬਣੀ ਆ, ਜਿਹਦੇ ਵਿੱਚ ਮੈਂ ਮੈਂਬਰ ਸੀਗੇ ਅਮਨ ਅਰੋੜਾ ਜੀ, ਧਾਲੀਵਾਲ ਸਾਹਿਬ ਔਰ ਹਰਪਾਲ ਚੀਮਾ ਜੀ। ਇਹਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਡਿਪਾਰਟਮੈਂਟ ਸਾਨੂੰ ਇਹ ਗੱਲ ਕਹਿ ਕੇ ਦੇ ਦਿੰਦਾ ਕਿ ਤੁਹਾਡੇ ਤੋਂ 2835 ਬੰਦਿਆਂ ਦਾ ਡਾਟਾ ਸੀ, ਪਰ ਸਾਡੇ ਨਾਲ 2800 ਜੁਆਇਨ ਹੀ ਨਹੀਂ ਹੋਏ। 2835 ਅਸੀਂ ਨਹੀਂ ਪ੍ਰੋਵਾਈਡ ਕਰਵਾਵਾਂਗੇ। ਉਹ ਸਰਕਾਰ ਦੇਖੇ ਕਿ ਉਹ ਬੰਦੇ ਕੌਣ ਸੀ ਜਿਹੜੇ ਜੁਆਇਨ ਕਰੇ ਨੇ ਜਾਂ ਜਿਨ੍ਹਾਂ ਨੂੰ ਤਨਖਾਹਾਂ ਮਿਲੀਆਂ ਨੇ, ਉਹ ਸਾਡਾ ਕੰਮ ਨਹੀਂ ਹੈਗਾ।
ਹੁਣ ਤਕਰੀਬਨ ਕਿੰਨੇ ਕੁ ਲੋਕਾਂ ਦਾ ਇਕੱਠ ਹੈ, ਕਿੰਨੇ ਕੁ ਜਣੇ ਹੈਗੇ ਹੋ ਤੁਸੀਂ ਗਿਣਤੀ ਦੇ ਵਿੱਚ?
ਸਾਡੇ 'ਚ ਮੋਸਟਲੀ ਐਟ ਪ੍ਰੈਜ਼ੈਂਟ 250 300 ਜੋ ਸਾਡੇ ਕੋਲ ਹੈ ਸਟੇਟ ਦੇ ਹੈ, ਕਿਉਂਕਿ ਤੁਹਾਨੂੰ ਪਤਾ ਮੌਸਮ ਨੂੰ ਦੇਖਦੇ ਹੋਏ ਛੋਟੇ ਬੱਚੇ ਨੇ, ਅਸੀਂ ਜਿੰਨਾ ਕਰਕੇ ਉਹਨਾਂ ਨੂੰ ਸਾਈਡ ਤੇ ਰੁਕਵਾਤਾ ਸੀਗਾ ਕਿ ਬੱਚੇ ਨੇ, ਗਰਮੀ ਆ, ਅਸੀਂ ਉਹਨਾਂ ਨੂੰ ਨਹੀਂ ਨਾਲ ਰੱਖ ਰਹੇ ਹੈਗੇ। ਪਰ ਅਸੀਂ ਪਰੇਸ਼ਾਨ ਹੋ ਕੇ ਸਰਕਾਰ ਦੇ ਪਿੱਛੇ ਪਿੱਛੇ ਘੁੰਮ ਰਿਹਾ। ਇਹਨਾਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਬਿਆਨ ਦਿੰਦੇ ਨੇ ਕਿ ਸਾਡੇ ਪਿੱਛੇ ਆਉਣ ਦੀ ਤੁਹਾਨੂੰ ਜ਼ਰੂਰਤ ਨਹੀਂ, ਤੁਹਾਡੇ ਘਰੇ ਮੰਤਰੀ ਆਉਣਗੇ। ਤਾਂ ਸਾਨੂੰ ਤਾਂ ਕੋਈ ਨਹੀਂ ਮਿਲ ਰਿਹਾ। ਮੈਂ ਖੁਦ ਸੀਐਮ ਸਿਟੀ ਤੋਂ ਖੜਿਆ ਇੱਥੇ, ਮੈਂ ਪਤਾ ਨਹੀਂ ਕਿੰਨੇ ਕੁ ਵਾਰੀ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਚੁੱਕਾ ਕਿ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾ ਦਿਓ। ਉਹਨਾਂ ਦਾ ਜਵਾਬ ਹੁੰਦਾ ਜੀ ਮੁੱਖ ਮੰਤਰੀ ਤਾਂ ਸਾਨੂੰ ਹੀ ਨਹੀਂ ਮਿਲ ਰਹੇ। ਤਾਂ ਇਹ ਤਾਂ ਦੇਖੋ ਕੋਈ ਜਵਾਬ ਨਹੀਂ ਹੈਗਾ ਕਿ ਇੱਕ ਡੀਸੀ ਨੂੰ, ਆਈਐਸ ਆਈਪੀਐਸ ਅਫਸਰ ਨੂੰ ਨਹੀਂ ਮਿਲਦਾ ਹੈਗਾ ਮੁੱਖ ਮੰਤਰੀ, ਜਾਂ ਸਾਡੀਆਂ ਮੰਗਾਂ ਨਹੀਂ ਕਿ ਮੰਗ ਪੱਤਰ ਦੇਣਾ ਹੀ ਸਾਡਾ ਕੋਈ ਸੋਲੂਸ਼ਨ ਨਹੀਂ ਕਿ ਅਸੀਂ ਮੰਗ ਪੱਤਰ ਦੇ ਕੇ ਚਲੇ ਜਾਈਏ ਤੇ ਸਾਡੀਆਂ ਮੰਗਾਂ ਨਹੀਂ। ਅਸਲ ਦੇ ਵਿੱਚ ਪੂਰੇ 3 ਸਾਲਾਂ ਦੇ ਵਿੱਚੋਂ ਸਿਰਫ ਅਸੀਂ ਨੇ ਮੰਗ ਪੱਤਰ ਹੀ ਇਹਨਾਂ ਨੂੰ ਦਿੱਤੇ ਨੇ, ਬਿਆਨ ਕਿਸੇ ਦਾ ਵੀ ਨਹੀਂ ਆਇਆ। ਇਹਨਾਂ ਦੇ ਓਐਸਡੀ ਨੇਗੇ, ਹੈਲਥ ਡਾਇਰੈਕਟਰ ਨੇ ਕੁਮਾਰ ਰਾਹੁਲ ਜੀ, ਇਹਨਾਂ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਕਰ ਚੁੱਕੇ ਆਂਗੇ, ਪਰ ਸਾਡੀਆਂ ਮੀਟਿੰਗਾਂ ਤੋਂ ਹੀ ਮੁੱਕਰ ਜਾਂਦੇ ਨੇ ਪਿੱਛੇ ਲਾਸਟਲੀ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਇਸ ਟਾਈਮ, ਦੇਖ ਸਕਦੇ ਹੋ ਕਿ ਕਰੋਨਾ ਵਲੰਟੀਅਰ ਜਿਹੜੇ ਨੇ, ਦੱਸਦੇ ਕੋਵਿਡ-19 ਦੇ ਵਿੱਚ ਜਿਹੜੇ ਮੈਡੀਕਲ ਅਤੇ ਪੈਰਾ ਮੈਡੀਕਲ ਦੇ ਵਿੱਚ ਜਿਹੜੇ ਵਲੰਟੀਅਰ ਸੀਗੇ, ਜਿਨ੍ਹਾਂ ਵੱਲੋਂ ਸੇਵਾ ਬਤੌਰ ਨਿਭਾਈ ਜਾ ਰਹੀ ਸੀਗੀ, ਸੋ ਉਹਨਾਂ ਦੇ ਨਾਲ ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਗਏ ਸੀਗੇ, ਸੋ ਵਾਅਦਿਆਂ ਦੇ ਵਿੱਚ ਅੱਜ ਸਰਕਾਰ ਜਿਹੜੀ ਹੈ ਉਹ ਖਰੀ ਨਹੀਂ ਉਤਰ ਰਹੀ, ਕਿਉਂਕਿ ਇਹਨਾਂ ਦਾ ਕਹਿਣਾ, ਇਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਇਹਨਾਂ ਦੇ ਨਾਲ ਨਹੀਂ ਖੜੀ। ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਨੇ ਤਾਂ ਦੂਜੇ ਪਾਸੇ ਮਹਿਲਾਵਾਂ ਜਿਹੜੀਆਂ ਖੜੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਉਹ ਵੀ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ। ਮੈਡਮ, ਕੀ ਕਹਿਣਾ ਚਾਹੋਗੇ? ਕੋਟ ਪਾਇਆ ਹੋਇਆ, ਤੁਸੀਂ ਵਲੰਟੀਅਰ ਸੀਗੇ, ਕੰਮ ਕਰ ਰਹੇ ਸੀਗੇ?
ਹਾਂਜੀ ਸਰ, ਮੈਂ as a staff nurse Covid ਦੇ ਵਿੱਚ ਕੰਮ ਕੀਤਾ ਤੇ ਹੁਣ ਸਾਨੂੰ 4 ਸਾਲ ਹੋ ਗਏ ਨੇ ਧਰਨੇ ਲਗਾਉਂਦਿਆਂ ਨੂੰ, ਬਟ ਹਰੇਕ ਵਾਰੀ ਸਾਨੂੰ ਮੀਟਿੰਗ ਦੇ ਦਿੰਦੇ ਆ, ਬਟ ਉਹਦਾ ਕੋਈ ਸਿੱਟਾ ਨਹੀਂ ਨਿਕਲਦਾ ਪਿਆ ਤੇ ਅਸੀਂ ਅੱਜ ਵੀ ਸੜਕਾਂ ਤੇ ਹੀ ਰੁਲ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਸਰ, ਸਾਨੂੰ ਤਕਰੀਬਨ 4 ਤੋਂ 5 ਸਾਲ ਹੋ ਗਏ ਆ ਤੇ ਕਾਂਗਰਸ ਸਰਕਾਰ ਦਾ ਰਾਜ ਸੀਗਾ ਜਦੋਂ ਸਾਨੂੰ ਕੋਵਿਡ ਦੇ ਵਿੱਚ ਇਹਨਾਂ ਨੇ ਹਾਇਰ ਕੀਤਾ ਸੀਗਾ। ਅਸੀਂ 2020 ਔਰ 21 ਦੇ ਵਿੱਚ ਡਿਊਟੀਆਂ ਕੀਤੀਆਂ ਨੇ। ਜਦੋਂ ਥੋੜਾ ਜਿਹਾ ਕੋਵਿਡ ਘਟ ਗਿਆ ਤਾਂ ਇਹਨਾਂ ਨੇ ਸਾਨੂੰ ਕਹਿਤਾ ਵੀ ਸਟਾਫ ਨੂੰ ਫਾਰਗ ਕਰ ਦਿਓ। ਜਿਹੜੇ ਵਾਅਦੇ?
ਕਿਹਦੇ ਵੱਲੋਂ ਕੀਤੇ ਗਏ ਸੀ
ਸਰ, ਉਸ ਟਾਈਮ ਤਾਂ ਸਾਨੂੰ ਕਾਂਗਰਸ ਨੇ ਕਿਹਾ ਸੀਗਾ ਵੀ ਹਾਂ ਠੀਕ ਹੈ, ਅਸੀਂ ਤੁਹਾਨੂੰ ਕੋਵਿਡ ਦੇ ਵਿੱਚ ਪੱਕੇ ਕਰਾਂਗੇ। ਜਦੋਂ ਹੁਣ ਆਮ ਆਦਮੀ ਪਾਰਟੀ ਆਈ ਆ, ਸਾਡੇ ਕੋਲ ਆਪਣੇ ਸੀਐਮ ਸਾਹਿਬ ਦੀ ਲੈਟਰ ਹੈਗੀ ਆ। ਸੀਐਮ ਸਾਹਿਬ ਦੀ ਖੁਦ ਸਾਡੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਹੋਈ ਆ 27 ਅਕਤੂਬਰ 2023 ਨੂੰ।
ਇਹਨਾਂ ਵਿੱਚ ਖਾਸ ਤੌਰ ਤੇ ਲਿਖਿਆ ਹੋਇਆ ਖਾਸ ਐਲਾਨ, ਜਿਹੜਾ ਕਰੋਨਾ ਵਲੰਟੀਅਰਾਂ ਲਈ ਖਾਸ ਐਲਾਨ ਕੀਤਾ ਹੋਇਆ, ਇਹਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਵਾ। ਇਹ ਲੈਟਰ ਜਿਹੜਾ ਤੁਹਾਨੂੰ ਅੱਛਾ ਸੋਸ਼ਲ ਮੀਡੀਆ ਅਕਾਊਂਟ ਤੋਂ ਦਿੱਤਾ ਗਿਆ।
ਹਾਂਜੀ, ਤੇ ਸੀਐਮ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਜਿਹੜੀ ਇਹ ਦੀਵਾਲੀ ਆਏਗੀ 2023 ਦੀ, ਵੀ ਇਹਦੇ ਵਿੱਚ ਅਸੀਂ ਤੁਹਾਨੂੰ ਪੱਕੇ ਕਰ ਦਾਂਗੇ। ਤੁਸੀਂ ਦੇਖ ਲਓ, ਹੁਣ 2025 ਆ ਗਿਆ, ਤੀਸਰੀ ਦੀਵਾਲੀ ਆ ਰਹੀ ਸਰ ਦੇ ਬਿਆਨ ਦੇ ਹਿਸਾਬ ਨਾਲ। ਹੁਣ ਦੇਖੋ, ਇਹਨਾਂ ਦਾ ਵੀ 1.5 ਤੋਂ 2 ਸਾਲ ਨੀਅਰ ਅਬਾਊਟ ਰਹਿ ਗਏ ਆ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਮੇਰੇ ਹਿਸਾਬ ਨਾਲ ਪੰਜਾਬ ਦੀ ਜਿਹੜੀ ਇਹ ਆਮ ਆਦਮੀ ਸਰਕਾਰ ਆ, ਦੁਬਾਰਾ ਨਹੀਂ ਆਏਗੀ। ਅਗਰ ਹੁਣ ਸਾਨੂੰ ਪੱਕਾ ਕਰਦੇ ਆ, ਦੇਖ ਸਕਦੇ ਹੋ ਤੁਸੀਂ ਬਾਕੀ ਯੂਨੀਅਨਾਂ ਵੀ ਬੈਠੀਆਂ ਨੇ, ਅਗਰ ਸਾਨੂੰ ਪੱਕੇ ਕਰਦੇ ਆ ਤਾਂ 1200 ਵਲੰਟੀਅਰ ਦੇ ਕਰੀਬ ਅਸੀਂ ਹੈਗੇ ਆ, ਤਾਂ ਸਾਡੀਆਂ ਵੋਟਾਂ ਹੀ 20 ਤੋਂ 25 ਹਜ਼ਾਰ ਤਾਂ ਵੋਟਾਂ ਹੀ ਹੈਗੀਆਂ ਨੇ।
ਬਿਲਕੁਲ, ਸੋ ਦੱਸ ਦਈਏ ਕਿ ਅਗਰ ਮੈਡੀਕਲ ਸੁਵਿਧਾਵਾਂ ਦੇ ਵਿੱਚ ਅਗਰ ਗੱਲ ਕਰੀਏ ਤੇ ਉੱਥੇ ਵੀ ਵਲੰਟੀਅਰ ਕੰਮ ਕਰ ਰਹੇ ਸੀਗੇ। ਦੂਜੇ ਪਾਸੇ ਅਗਰ ਪੁਲਿਸ ਦੀ ਗੱਲ ਕਰੀਏ ਤੇ ਪੁਲਿਸ ਵਿੱਚ ਵੀ ਜਿਹੜੇ ਵਲੰਟੀਅਰ ਸੀਗੇ ਉਹ ਕੰਮ ਕਰ ਰਹੇ ਸੀਗੇ। ਪਰ ਇੱਕ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿਸ ਤਰੀਕੇ ਮੇਨ ਹਾਈਵੇ ਰੋਡ ਤੇ ਮਹਿਲਾਵਾਂ ਜਿਹੜੀਆਂ ਬੈਠੀਆਂ ਹੋਈਆਂ ਨੇ, ਦੂਜੇ ਪਾਸੇ ਪੁਲਿਸ ਜਿਹੜੀ ਹੈ ਮੁਸਤੈਦ ਹੈ, ਪੁਲਿਸ ਵੀ ਖੜੀ ਹੋਈ ਹੈ, ਪਰ ਇਹਨਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਮੁਰਦਾਬਾਦ ਦੇ ਜਿਹੜੇ ਨੇ ਨਾਰੇ ਲਗਾਏ ਜਾ ਰਹੇ ਨੇ। ਸੋ ਦੱਸਦੇ ਰਾਜ ਸਭਾ ਮੈਂਬਰ Sanjeev Arora ਦੇ ਦਫ਼ਤਰ ਦੇ ਬਾਹਰ ਇਹਨਾਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਜਾ ਰਹੀਆਂ ਨੇ, ਆਪਣੀ ਮੰਗਾਂ ਕੀਤੀਆਂ ਜਾ ਰਹੀਆਂ ਨੇ। ਸੋ ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜੇ ਹੁਣ ਹੈਗੇ ਨੇ, ਸੋ ਉਹਨਾਂ ਦੇ ਵੱਲੋਂ ਇਹਨਾਂ ਵੱਲੋਂ ਜਿਹੜਾ ਇਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ, ਸੋ ਕਾਂਗਰਸ ਦਾ ਜਿਹੜਾ ਸਮਾਂ ਸੀਗਾ ਉਸ ਟਾਈਮ ਵਾਅਦਾ ਕਰਨ ਤੋਂ ਬਾਅਦ ਹੁਣ ਤੱਕ ਇਹਨਾਂ ਦੀ ਨਾਲ ਸਿਰਫ ਵਾਅਦਾ ਖਿਲਾਫੀ ਜਿਹੜੀ ਹੈ ਕੀਤੀ ਗਈ, ਇਹਨਾਂ ਦਾ ਇਹੀ ਕਹਿਣਾ। ਸੋ ਗੱਲਬਾਤ ਕਰਦੇ ਹਾਂ ਹੋਰ ਜਿਹੜੇ ਲੋਕ ਬੈਠੇ ਨੇ। ਤੁਸੀਂ ਵੀ ਆਪਣੀਆਂ ਮੰਗਾਂ ਲੈ ਕੇ ਆਏ ਹੋ?
ਸਰ, ਅਸੀਂ ਪੰਜਾਬ ਸਟੇਟ ਏਡ ਕੰਟਰੋਲ ਸੁਸਾਇਟੀ ਦੇ ਵਿੱਚ ਕੰਮ ਕਰਦੇ ਹਾਂ। ਅਸੀਂ ਲੰਬੇ ਸਮੇਂ ਤੋਂ 20 ਸਾਲ ਤੋਂ ਤਾਂ ਮੈਨੂੰ ਵੀ ਹੋ ਗਿਆ ਅਰਸੇ ਨੂੰ। ਅਸੀਂ ਹੁਣ ਤੱਕ ਮੰਨ ਲਓ ਕੱਚੇ ਸਾਨੂੰ ਰੱਖਿਆ, ਅੱਜ ਤਾਈਂ ਸਰਕਾਰ ਨੇ ਸਾਨੂੰ ਪੱਕੇ ਨਹੀਂ ਕੀਤਾ।
ਤੇ ਉਹ ਤੋਂ ਬਾਅਦ ਸਾਡੀ ਦੂਜੀ ਹੁੰਦਾ ਰੈਗੂਲਰਾਈਜੇਸ਼ਨ ਦੀ ਸਾਡੀ ਪਹਿਲੀ ਡਿਮਾਂਡ ਆ। ਦੂਜੀ ਸਾਡਾ ਸਰਕਾਰ ਨੇ ਇਹਨਾਂ ਨੇ ਵਾਅਦਾ ਕੀਤਾ ਸੀ 20% ਵਾਧਾ ਦਿੱਤਾ ਜਾਊਗਾ, ਉਹ ਵੀ ਨਾ ਹਜੇ ਤੱਕ ਨਹੀਂ ਇਹਨਾਂ ਨੇ ਦਿੱਤਾ ਹਜੇ ਤੱਕ ਨਾ।
ਤੇ ਹੁਣ ਤੁਹਾਨੂੰ ਮਿਲੇ ਨੇ? ਜਿੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ ਇਸ ਟਾਈਮ?
ਅਸੀਂ ਆਪਣੇ ਲੁਧਿਆਣੇ ਇੱਥੇ ਆਏ ਹਾਂ Sanjeev Arora ਦੇ ਨਾਲ।
ਤੇ ਮਿਲੇ
ਚੱਲ ਰਹੀ ਹੈ ਅੰਦਰ ਸਰ, ਅੰਦਰ ਗੱਲਬਾਤ ਚੱਲ ਰਹੀ ਹੈ ਸਰ।
Sanjeev Arora ਜੀ ਨਾਲ?
ਹਾਂਜੀ ਸਰ, ਅੰਦਰ।
ਕੀ ਵਿਸ਼ਵਾਸ ਕੀ ਹੈਗਾ ਤੁਹਾਨੂੰ?
ਵਿਸ਼ਵਾਸ ਸਰ, ਅਸੀਂ ਆਪਣੇ ਹੱਕੀ ਮੰਗਾਂ ਲਈ ਲੜਦੇ ਰਹਿਣਾ, ਜੋ ਮਰਜ਼ੀ, ਅਸੀਂ ਆਪਣੀ ਡਿਮਾਂਡ ਜਿਹੜੀ ਪੂਰੀਆਂ ਕਰਾ ਕੇ ਵੀ ਉੱਠਣਾ। ਹਾਂਜੀ, ਅਸੀਂ ਆਪਣੇ
ਬਿਲਕੁਲ, ਸੋ ਦੇਖ ਸਕਦੇ ਹੋ ਕਿ ਧਰਨੇ ਜਿਹੜੇ ਲਗਾਤਾਰ ਲੱਗ ਰਹੇ ਨੇ, ਪ੍ਰੋਟੈਸਟ ਲਗਾਤਾਰ ਕੀਤਾ ਜਾ ਰਿਹਾ ਹੈ, ਪਰ ਦੱਸਦੀ ਹੈ ਕਿ ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਜਾ ਰਹੀ ਕਿ ਆਪਣੀ ਹੱਕ ਜਿਹੜੇ ਮੰਗ ਕੇ ਰਵਾਂਗੇ, ਆਪਣੇ ਹੱਕ ਜਿਹੜੇ ਲੈ ਕੇ ਰਵਾਂਗੇ, ਆਪਣੀ ਹੱਕੀ ਮੰਗਾਂ ਜਿਹੜੀਆਂ ਅਸੀਂ ਕਰ ਰਹੇ ਨੇ। ਸੋ ਆਪਣੇ ਹੱਕ ਜਿਹੜਾ ਮੰਗ ਰਹੇ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਵਾਅਦੇ ਵੱਡੇ ਵੱਡੇ ਕੀਤੇ ਗਏ ਸੀਗੇ, ਸੋ ਹੁਣ ਵਾਅਦਾ ਖਿਲਾਫੀ ਜਿਹੜਾ ਕੀਤਾ ਜਾ ਰਿਹਾ। ਸਾਡੇ ਨਾਲ ਵਾਅਦੇ ਕਰਨ ਤੋਂ ਬਾਅਦ ਵਾਅਦਾ ਖਿਲਾਫੀ ਜਿਹੜੀ ਹੈ ਕੀਤੀ ਗਈ ਹੈ। ਸੋ ਕੀ ਕੁਝ ਕਹਿਣਾ ਚਾਹੋਗੇ ਤੁਸੀਂ?
ਸਾਡੀ ਮੰਗ ਤਾਂ ਇਹੀ ਹੈ ਜੀ, ਜਿਹੜੇ ਅਸੀਂ ਕਰੋਨਾ ਟਾਈਮ ਕੰਮ ਕਰਿਆ ਸੀਗਾ ਤੇ 2 ਸਾਲ ਦੋਨੇ ਵੇਵਾਂ 'ਚ ਕੰਮ ਕਰਿਆ, ਤੇ ਵੀ ਸਾਨੂੰ ਦੁਬਾਰਾ ਤੇ ਬਹਾਲੀ ਸਾਡੀ ਦੁਬਾਰਾ ਤੇ ਹੋ ਜਾਵੇ, ਕਿਉਂਕਿ ਜਿਹੜੇ 1100 ਅਸੀਂ ਬੰਦੇ ਆ ਜਿੰਨੇ ਵੀ ਹੈਗੇ ਵਲੰਟੀਅਰ, ਲੈਬ ਟੈਕਨੀਸ਼ੀਅਨ ਨੇ, ਵਾਰਡ ਅਟੈਂਡੈਂਟ ਨੇ, ਡਾਕਟਰ ਨੇ, ਸਟਾਫ ਨਰਸ ਜੋ ਵੀ ਹੈਗੇ ਆ, ਠੀਕ ਹੈ ਜੀ, ਸਾਨੂੰ ਦੁਬਾਰਾ ਤੇ ਨੌਕਰੀ ਬਹਾਲੀ ਦਾ।
ਤੇ ਹੁਣ ਗੱਲ ਚੱਲ ਰਹੀ ਹੈ ਤੁਹਾਡੀ, ਅੰਦਰ ਗੱਲਬਾਤ ਹੋ ਰਹੀ ਹੈ?
ਗੱਲਬਾਤ ਹਾਲੇ ਤਾਂ ਕੋਈ ਆਇਆ ਨਹੀਂ, ਕੋਈ ਨੁਮਾਇੰਦਾ ਕੋਈ ਨਹੀਂ ਆਇਆ। ਨਹੀਂ।
ਅੱਛਾ।
ਨਹੀਂ ਆਇਆ।
ਕੀ ਹੁਣ ਕੀ ਕੁਝ ਲੈ ਕੇ ਜਾਓਗੇ ਇੱਥੋਂ ਹੁਣ ਜਿਸ ਦਫ਼ਤਰ ਦੇ ਵਿੱਚ ਆਏ ਹੋ?
ਸਾਡੇ ਕੋਲ ਸਾਰੇ ਹੀ ਡਾਕੂਮੈਂਟ ਨੇ, ਸਾਡੇ ਜਿੰਨੇ ਵੀ ਸਾਡੇ ਵਲੰਟੀਅਰ, ਸਾਡੇ ਕੋਲ ਜਿੰਨੇ ਵੀ ਹੁਣ ਤੱਕ ਮੀਟਿੰਗਾਂ ਹੋਈਆਂ ਨੇ, ਸਾਡੇ ਕੋਲ ਪ੍ਰੂਫ ਨੇ, ਜੋ ਵੀ ਹੈਗੇ ਨੇ ਨਾਲ ਲੈ ਕੇ ਜਾਵਾਂਗੇ।
ਤੇ ਅਸਲ ਮੰਗਾਂ ਕੀ ਹੈਗੀਆਂ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਮਿਲ ਜਾਣਗੀਆਂ, ਪੱਕੇ ਹੋ ਜਾਓਗੇ, ਬਹਾਲ ਹੋ ਜਾਊਗਾ?
ਲਾ ਰਹੇ ਨੇ ਜੀ, ਜੋ ਲਾ ਰਹੇ ਨੇ, ਲੋਲੀਪੌਪ ਦੇਈ ਜਾਂਦੇ ਨੇ ਸਾਰਿਆਂ ਨੂੰ, ਵੋਟਾਂ ਲੈਣੀਆਂ ਨੇ, ਵੋਟਾਂ ਲੈ ਬਸ ਉਹ ਕਰਦੇ ਪਏ ਨੇ, ਹੋਰ ਕੁਝ ਨਹੀਂ ਇਹਨਾਂ ਕੋਲ ਹੈਗਾ।
ਬਿਲਕੁਲ, ਸੋ ਦੱਸ ਦਈਏ ਇਹ ਵਲੰਟੀਅਰ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ। ਇਹਨਾਂ ਵੱਲੋਂ ਸਾਫ਼ ਤੌਰ ਤੇ ਆਪਣੀ ਮੰਗਾਂ ਜਿਹੜੀਆਂ ਰੱਖੀਆਂ ਜਾ ਰਹੀਆਂ ਨੇ, ਕਿਉਂਕਿ ਸਰਕਾਰਾਂ ਅੱਗੇ ਮੌਜੂਦਾ ਸਰਕਾਰ ਹੈ, ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਕਿਉਂਕਿ ਨੌਕਰੀਆਂ ਇਹਨਾਂ ਨੂੰ ਮਿਲਦੀਆਂ ਨੇ, ਪੱਕੇ ਬਹਾਲ ਹੁੰਦੇ ਨੇ, ਪੱਕੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਾਸੇ ਸਰ ਅੱਜ ਪਹੁੰਚੇ ਸੀਗੇ, ਇੱਕ ਕਰੋਨਾ ਵਲੰਟੀਅਰ ਸੀਗੇ ਜਿਹੜੇ ਇੱਥੇ ਆਏ ਸੀਗੇ ਤੁਹਾਡੇ ਕੋਲ ਆਪਣੀਆਂ ਮੰਗਾਂ ਲੈ ਕੇ, ਕੀ ਕੁਝ ਇਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ?
ਇਹ ਜੀ ਕੁਛ ਕਰੋਨਾ ਵਲੰਟੀਅਰਸ ਨੂੰ ਮੇਰੇ ਖਿਆਲ ਜੌਬ ਦੇ ਦਿੱਤੀ ਗਈ ਸੀ, ਪਿਛਲੀ ਸਰਕਾਰ ਨੇ ਪ੍ਰੋਮਿਸ ਕੀਤੀ ਸੀ। ਹੁਣ ਇਹ ਕਹਿ ਰਹੇ ਆ ਜਿਹੜੇ ਬਾਕੀ ਰਹਿ ਗਏ ਉਹਨਾਂ ਦੇ ਵੀ ਕਰ ਦਿਓ। ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਮੈਂ ਇਹੀ ਇਹਨਾਂ ਨੂੰ ਇੰਸ਼ੋਰੈਂਸ ਦਿੱਤੀ ਵੀ ਜਦੋਂ ਸੀਐਮ ਸਾਹਿਬ ਇੱਥੇ ਆਉਣਗੇ ਮੈਂ ਮਿਲਵਾ ਦਊਂਗਾ।
ਬਿਲਕੁਲ ਸਰ, ਇੱਕ ਪਾਸੇ ਜਿਹੜੇ ਪੁਲਿਸ ਮਹਿਕਮੇ ਦੇ ਵਿੱਚ ਵੀ ਕੁਝ ਵਲੰਟੀਅਰ ਕੰਮ ਕਰਦੇ ਸੀਗੇ, ਉਹਨਾਂ ਵੱਲੋਂ ਵੀ ਪਹਿਲਾਂ ਰੋਸ ਜਤਾਇਆ ਗਿਆ, ਤੁਹਾਡੇ ਕੋਲ ਮੰਗ ਲੈ ਕੇ ਆਏ ਸੀਗੇ। ਅੱਜ ਜਿਹੜੇ ਐਮਰਜੈਂਸੀ ਸੁਵਿਧਾਵਾਂ ਦੇ ਵਿੱਚ ਵੀ ਜਿਹੜਾ ਰੋਸ ਜਤਾ ਰਹੇ ਸੀਗੇ, ਇਹ ਵੀ ਅੱਜ ਆਏ ਸੀ।
ਇਹ ਸੇਮ ਹੀ ਹੈਗੇ ਆ ਸਾਰੇ ਜਿਹੜੇ ਕਰੋਨਾ ਦੇ ਹੈਗੇ ਵਲੰਟੀਅਰ, ਤੇ ਮੈਂ ਵੀ ਸੀਐਮ ਸਾਹਿਬ ਨਾਲ ਗੱਲ ਕਰੂੰ ਔਰ ਇਹਨਾਂ ਨੂੰ ਵੀ ਮੀਟਿੰਗ ਕਰਾ ਦਾਂ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਣਗੇ, ਇਹਨਾਂ ਦੇ ਇਹ ਬਹਾਲ ਹੋਣਗੇ?
ਨਹੀਂ, ਦੇਖੋ ਇਹ ਸਰਕਾਰ ਨੇ ਡਿਸੀਜਨ ਲੈਣਾ, ਮੈਂ ਇੱਕ ਮੈਂਬਰ ਪਾਰਲੀਮੈਂਟ ਆ, ਇਹ ਮੇਰੇ ਹੱਥ 'ਚ ਨਹੀਂ, ਪਰ ਇਹ ਮੇਰੇ ਕੋਲ ਆਏ ਸੀ ਕਿ ਮੀਟਿੰਗ ਕਰਾ ਦਿਓ, ਮੈਂ ਮੀਟਿੰਗ ਕਰਵਾ ਦਊਂ।
ਮੀਟਿੰਗ ਕਰੋ। ਬਿਲਕੁਲ, ਸੋ ਦੱਸ ਦਈਏ ਕਿ ਇੱਕ ਪਾਸੇ ਕਰੋਨਾ ਵਲੰਟੀਅਰ ਜਿਹੜੇ ਸੀਗੇ ਉਹ ਅੱਜ ਇੱਥੇ ਪਹੁੰਚੇ ਸੀਗੇ ਰਾਜ ਸਭਾ ਮੈਂਬਰ Sanjeev Arora ਜੀ ਦੇ ਦਫ਼ਤਰ ਦੇ ਵਿੱਚ, ਜਿਨ੍ਹਾਂ ਕੋਲ ਆਪਣੀਆਂ ਮੰਗਾਂ ਰੱਖੀਆਂ। ਸੋ ਦੱਸ ਦਈਏ ਕਿ ਇਹਨਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਸੀਗੀ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨਾਲ ਮੀਟਿੰਗ ਵੀ ਕਰਨੀ ਸੀਗੀ। ਜਿਹੜੀ ਗੱਲ ਅਸੀਂ ਪੁੱਛੀ, ਅਸੀਂ ਸਵਾਲ ਕੀਤੇ ਤੇ ਨਾਲ Sanjeev Arora ਜੀ ਵੱਲੋਂ ਇਹ ਗੱਲ ਕਹੀ ਗਈ ਕਿ ਇਹਨਾਂ ਦੀ ਜਿਹੜੀ ਮੀਟਿੰਗ ਸੀਗੀ, ਉਹ ਮੀਟਿੰਗ ਸਾਡੇ ਵੱਲੋਂ ਕਰਾਈ ਜਾਊਗੀ। ਤਾਂ ਜਿਹਦੇ ਵਿੱਚ ਕੁਝ ਵਲੰਟੀਅਰ ਜਿਹੜੇ ਨੇ ਉਹ ਪੱਕੇ ਹੋਏ ਸੀਗੇ। ਸੋ ਲੈਟਰ ਜਿਹੜਾ ਦੇਖ ਸਕਦੇ ਹੋ ਕਿ ਕਰੋਨਾ ਵਲੰਟੀਅਰ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਲੈਟਰ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਲੈਟਰ ਉਹਨਾਂ ਨੂੰ ਜਿਹੜਾ ਦੇਖ ਸਕਦੇ ਹੋ ਕਿ ਉਹ ਲੈ ਚੁੱਕੇ ਹੋਏ ਨੇ। ਸੋ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਹੈ, ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕਰਾਵਾਂਗੇ। ਉਸ ਤੋਂ ਬਾਅਦ ਆਉਣ ਵਾਲਾ ਸਮਾਂ ਦੱਸੂਗਾ ਕਿ ਕਰੋਨਾ ਵਲੰਟੀਅਰ ਜਿਹੜੇ ਨੇ ਇਹ ਪੱਕੇ ਹੋਣਗੇ ਜਾਂ ਨਹੀਂ ਹੋਣਗੇ, ਜਾਂ ਇਸੇ ਤਰੀਕੇ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਕੰਮ ਕਰਨਾ ਪਏਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।